ਦੋ ਹਜ਼ਾਰ ਚੌਵੀ ਦੇ ਵਿੱਚ ਸੈਂਤੀ ਲੱਖ ਦੇ ਕਰੀਬ ਲੋਕਾਂ ਨੂੰ ਕੁੱਤਿਆਂ ਨੇ ਆਪਣਾ ਸ਼ਿਕਾਰ ਬਣਾਇਆ। ਦੋ ਹਜ਼ਾਰ ਪੱਚੀ ਦੇ ਇਹਦੇ ਅੰਕੜੇ ਪੰਤਾਲੀ ਲੱਖ ਦੇ ਕਰੀਬ ਪਹੁੰਚ ਸਕਦੇ ਆ। ਤੁਸੀਂ ਸੋਚੋ, ਕਰੀਬ ਪੰਦਰਾਂ ਹਜ਼ਾਰ ਡੇਲੀ ਵਿਅਕਤੀ ਸ਼ਿਕਾਰ ਹੋ ਰਿਹਾ ਕੁੱਤਿਆਂ ਦਾ, ਕਿੱਥੋਂ ਤੱਕ ਜਾਇਜ਼ ਹੈ? ਇਨਸਾਨੀਅਤ ਦੀ ਪਰਵਾਹ ਨਾ ਕਰੀਏ, ਅਸੀਂ ਇਕੱਲਾ ਕੁੱਤਿਆਂ ਬਾਰੇ ਹੀ ਸੋਚੀ ਜਾਈਏ। ਇੱਕੋ ਇੱਕ ਬੱਚਾ ਸੀ ਲੜਕਾ, ਉਹ ਕਈ ਸਾਲਾਂ ਬਾਅਦ ਹੋਇਆ ਸੀ, ਅਵਾਰਾ ਕੁੱਤੇ ਉਹਨੂੰ ਪੈ ਗਏ, ਉਹ ਬੱਚੇ ਦੀ ਮੌਤ ਹੋ ਗਈ। ਇੱਥੇ ਕੰਪੈਰੀਜ਼ਨ ਕਰਨਾ ਬਣਦਾ ਹੈ, ਬੱਚਾ ਜ਼ਰੂਰੀ ਸੀ ਕਿ ਸਾਨੂੰ ਅਵਾਰਾ ਕੁੱਤਿਆਂ ਦੀ ਸੰਭਾਲ ਕਰਨਾ ਜ਼ਰੂਰੀ ਸੀ? ਹਰ ਕੋਈ ਤਾਂ ਖਾਣਾ ਡੋਗ ਨੂੰ ਖਿਲਾਉਂਦਾ ਨਹੀਂ, ਹਰ ਕੋਈ ਰੋਟੀ ਨਹੀਂ ਪਾਉਂਦਾ, ਹਰ ਕੋਈ ਦੁੱਧ ਨਹੀਂ ਪਾਉਂਦਾ, ਹਰ ਕੋਈ ਨੋਨ ਵੈਜ ਨਹੀਂ ਦਿੰਦਾ। ਜਿਹੜਾ ਦਿੰਦਾ ਡੋਗ ਉਹਦੇ ਬਾਰ ਚ ਆਉਂਦਾ, ਉਹਦੇ ਬਾਰ ਦੇ ਵਿੱਚ ਦੀ ਕੋਈ ਲੰਘਦਾ ਤਾਂ ਉਹਨੂੰ ਹੀ ਕੋਈ ਨਾ ਕੋਈ ਕੁੱਤਾ ਕੱਟ ਜਾਂਦਾ। ਆਦੀ ਤਾਂ ਹੋ ਗਿਆ ਨਾ, ਉਹ ਉਹ ਆਉਣ ਲੱਗ ਗਿਆ, ਉਹਨੂੰ ਕੁੱਤਾ ਕੱਟ ਗਿਆ ਤਾਂ ਜ਼ਿੰਮੇਵਾਰ ਉਹੀ ਰਹੂਗਾ। ਦੇਖੋ, ਇਹ ਚੀਜ਼ਾਂ ਇੰਡੀਆ ਦੇ ਵਿੱਚ ਹੀ ਹੈ, ਫੋਰਨ ਦੇ ਵਿੱਚ ਵੀ ਕੁੱਤੇ ਰੱਖਣ ਵਾਲੇ ਸ਼ੌਕੀਨ ਹੈਗੇ ਆ, ਬਟ ਜਦੋਂ ਉਹ ਬਾਹਰ ਲੈ ਕੇ ਜਾਂਦੇ ਆ ਨਾ, ਜਦੋਂ ਕੋਈ ਮਲ ਮੂਤਰ ਕਰਦਾ ਤਾਂ ਉਹਦੇ ਲਈ ਇੱਕ ਐਕਸਟਰਾ ਉਹਨਾਂ ਕੋਲ ਪੋਲੀਥੀਨ ਹੁੰਦਾ, ਉਹਨੂੰ ਆਪਦੇ ਗਲਵਜ਼ ਨਾਲ ਉਹ ਪੋਲੀਥੀਨ 'ਚ ਪਾ ਕੇ ਡਸਟਬਿਨ ਦੇ ਵਿੱਚ ਸਿੱਟਦਾ। ਸਾਡੇ ਵਾਂਗੂ ਇਸ ਤਰ੍ਹਾਂ ਨਹੀਂ ਜਿੱਥੇ ਮਰਜ਼ੀ ਦਿਲ ਕਰੇ ਕੁੱਤਾ ਉੱਥੇ ਹੀ ਮਲ ਮੂਤਰ ਕਰ ਦਿੰਦਾ।
R M B television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਅਵਾਰਾ ਕੁੱਤਿਆਂ ਨੂੰ ਲੈ ਕੇ ਇੱਕ ਅਹਿਮ ਸ- ਫੈਸਲਾ ਸੁਣਾਇਆ ਗਿਆ, ਜਿਸ ਦੇ ਵਿੱਚ ਅਵਾਰਾ ਕੁੱਤਿਆਂ ਨੂੰ ਜੋ ਰੋਟੀ ਪਾਵੇਗਾ, ਜੋ ਉਹਨਾਂ ਦੀ ਸਾਂਭ ਸੰਭਾਲ ਕਰੇਗਾ, ਉਹੀ ਉਹਨਾਂ ਦਾ ਜ਼ਿੰਮੇਵਾਰ ਹੋਵੇਗਾ। ਤਾਂ ਉਸੇ ਤੇ ਹੀ ਵਿਚਾਰ ਚਰਚਾ ਕਰਦੇ ਹਾਂ। ਸਾਡੇ ਨਾਲ ਬਾਈ ਮਨਦੀਪ ਮੱਕੜ ਨੇ, ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਅਗਲੀ ਗੱਲ ਵੱਲ ਵਧਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਜੋ ਸੁਪਰੀਮ ਕੋਰਟ ਜੋ ਚੌਦਾਂ ਤਰੀਕ ਨੂੰ ਇੱਕ ਅਹਿਮ ਫੈਸਲਾ ਆਇਆ ਸੁਪਰੀਮ ਕੋਰਟ ਦਾ ਅਵਾਰਾ ਕੁੱਤਿਆਂ ਦੇ ਸੰਬੰਧੀ, ਕਿਵੇਂ ਦੇਖਦੇ ਹੋ?
ਦੇਖੋ, ਜੋ ਮਾਨਯੋਗ ਅਦਾਲਤ ਨੇ ਫੈਸਲਾ ਦਿੱਤਾ ਹੈ, ਅਦਾਲਤ ਨੇ ਫੈਸਲਾ ਦਿੱਤਾ ਜਿਹੜੇ ਅਵਾਰਾ ਕੁੱਤੇ ਹੈ ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਗਲੀਆਂ ਮੁਹੱਲਿਆਂ ਦੇ ਵਿੱਚ ਫਿਰਦੇ ਆ, ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦਾ ਖਾਣਾ, ਜਿਵੇਂ ਕਿ ਲਾਈਕ ਰੋਟੀਆਂ ਹੋ ਗਈਆਂ ਬਣਾ ਕੇ, ਕੋਈ ਨੋਨ ਵੈਜ ਦੇ ਰਿਹਾ ਹੈ, ਕੋਈ ਦੁੱਧ ਦੇ ਰਿਹਾ ਹੈ, ਕੋਈ ਦਹੀਂ ਦੇ ਰਿਹਾ ਹੈ, ਉਹਨਾਂ ਨੂੰ ਲੋਕ ਖਿਲਾ ਰਹੇ ਆ। ਪਰ ਉਹ ਕੁੱਤੇ ਜਿਹੜੇ ਖਾਣਾ ਤਾਂ ਗਿੱਝ ਜਾਂਦੇ ਆ, ਪਰ ਉਹ ਗਲੀਆਂ ਦੇ ਵਿੱਚ ਹੀ ਰਹਿੰਦੇ ਆ। ਉਹ ਲੰਘਦੇ ਟੱਪਦੇ ਕਿਸੇ ਬਜ਼ੁਰਗ ਨੂੰ, ਬੱਚੇ ਨੂੰ, ਕਿਸੇ ਵੀ ਵਿਅਕਤੀ ਨੂੰ ਜਦੋਂ ਮਰਜ਼ੀ ਬਾਈਟ ਕਰ ਲੈਂਦੇ ਆ, ਉਹਨੂੰ ਕੱਟ ਲੈਂਦੇ ਆ, ਜਿਸ ਕਰਕੇ ਉਹਨਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਵੱਡੀ ਗਿਣਤੀ ਦੇ ਵਿੱਚ ਰੋਜ਼ਾਨਾ ਸਾਡੇ ਮਾਮਲੇ ਸਾਹਮਣੇ ਆਉਂਦੇ ਆ ਕਿ ਜਿਹੜੇ ਅਵਾਰਾ ਕੁੱਤੇ ਆ ਉਹ ਬਜ਼ੁਰਗਾਂ ਨੂੰ ਕੱਟ ਗਏ। ਇੱਕ ਬਜ਼ੁਰਗ ਨੂੰ, ਇੱਕ ਔਰਤ ਨੂੰ, ਇੱਕ ਬੱਚੇ ਨੂੰ ਚਾਰ ਚਾਰ ਪੰਜ ਪੰਜ ਕੁੱਤੇ ਪੈ ਜਾਂਦੇ ਆ, ਉਹਦਾ ਸਰੀਰ ਦਾ ਕੋਈ ਨਾ ਕੋਈ ਅੰਗ ਅਧੂਰਾ ਕਰ ਦਿੰਦੇ ਆ ਖਾ ਕੇ। ਉਸ ਤੋਂ ਬਾਅਦ ਜਿਹੜਾ ਬੰਦਾ ਪੀੜਤ ਹੋ ਜਾਂਦਾ, ਉਸ ਦੇ ਪਰਿਵਾਰਕ ਮੈਂਬਰ ਆਪਦੇ ਮਰੀਜ਼ ਨੂੰ ਚੱਕ ਕੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਟੀਕਾਕਰਨ ਕਰਵਾਉਂਦੇ ਆ, ਆਪਦਾ ਇਲਾਜ ਕਰਵਾਉਂਦੇ ਆ। ਅਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਬੰਦਾ ਅਵਾਰਾ ਕੁੱਤਿਆਂ ਦਾ ਸ਼ਿਕਾਰ ਹੁੰਦਾ, ਉਹ ਅਧਮੋਇਆ ਹੋ ਜਾਂਦਾ। ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਸੁਣਾਇਆ, ਅਸੀਂ ਇਸ ਗੱਲ ਨੂੰ ਕਹਿੰਦੇ ਹਾਂ ਇਹ ਸਹੀ ਫੈਸਲਾ ਹੈ। ਕੁੱਤਿਆਂ ਦੀ ਪਿਛਲੇ ਦਿਨੀ ਸਰਕਾਰ ਨੇ ਪੰਜਾਬ ਗੌਰਮੈਂਟ ਨੇ, ਹੋਰ ਸੂਬਿਆਂ ਦੀਆਂ ਸਰਕਾਰਾਂ ਨੇ ਹਾਈ ਸੁਪਰੀਮ ਕੋਰਟ ਦੀਆਂ ਹਦਾਇਤਾਂ ਤੇ ਇਹ ਫੈਸਲਾ ਕੀਤਾ ਸੀ ਕਿ ਜਿਹੜੀਆਂ ਕੌਂਸਲਾਂ ਹੈਗੀਆਂ, ਜਿਹੜੀਆਂ ਕਾਰਪੋਰੇਸ਼ਨਾਂ ਹੈਗੀਆਂ, ਇਹਨਾਂ ਦੇ ਅਧੀਨ ਜਿਹੜੇ ਅਵਾਰਾ ਕੁੱਤੇ ਆ ਉਹਨਾਂ ਦਾ ਟੀਕਾਕਰਨ ਕਰਨਾ ਚਾਹੀਦਾ, ਇਹਨਾਂ ਦੀ ਨਸਬੰਦੀ ਹੋਣੀ ਚਾਹੀਦੀ ਹੈ, ਜਿਸ ਨਾਲ ਕਿ ਜਿਹੜੇ ਅਵਾਰਾ ਕੁੱਤੇ ਆ ਇਹ ਇਹਨਾਂ ਦੀ ਗਿਣਤੀ ਨਾ ਵਧੇ। ਇਹਨਾਂ ਨੂੰ ਜਿੱਥੇ ਤੱਕ ਕਹਿ ਦਿੰਦੇ ਆ, ਇਹਨਾਂ ਨੂੰ ਮਾਰਕੁੱਟ ਕਰਨਾ ਵੀ ਮਾੜਾ, ਬੇਜ਼ਬਾਨ ਜਾਨਵਰ ਨੂੰ ਮਾਰਨਾ ਵੀ ਮਾੜਾ, ਅਸੀਂ ਮੰਨਦੇ ਹਾਂ ਇਸ ਗੱਲ ਨੂੰ, ਪਰ ਇਹ ਕਿੱਥੋਂ ਤੱਕ ਜਾਇਜ਼ ਹੈ ਇੱਕ ਅਵਾਰਾ ਕੁੱਤਾ ਕਿ ਜਾਨ ਬੰਦੇ ਨੂੰ ਖਾਵੇ, ਵਿਅਕਤੀ ਨੂੰ ਖਾਵੇ, ਬੱਚੇ ਨੂੰ ਖਾਵੇ? ਇੱਕ ਮੈਂ ਸਟੋਰੀ ਪੜ੍ਹ ਰਿਹਾ ਸੀ, ਉਹਨਾਂ ਦਾ ਇੱਕੋ ਇੱਕ ਬੱਚਾ ਸੀ ਲੜਕਾ, ਉਹ ਕਈ ਸਾਲਾਂ ਬਾਅਦ ਹੋਇਆ ਸੀ, ਅਵਾਰਾ ਕੁੱਤੇ ਉਹਨੂੰ ਪੈ ਗਏ, ਉਹ ਬੱਚੇ ਦੀ ਮੌਤ ਹੋ ਗਈ। ਇੱਥੇ ਕੰਪੈਰੀਜ਼ਨ ਕਰਨਾ ਬਣਦਾ ਹੈ, ਬੱਚਾ ਜ਼ਰੂਰੀ ਸੀ ਕਿ ਸਾਨੂੰ ਅਵਾਰਾ ਕੁੱਤਿਆਂ ਦੀ ਸੰਭਾਲ ਕਰਨਾ ਜ਼ਰੂਰੀ ਸੀ? ਸਾਡੇ ਲਈ ਬੱਚੇ ਜ਼ਰੂਰੀ ਨੇ, ਸਾਡੇ ਬਜ਼ੁਰਗ ਜ਼ਰੂਰੀ ਨੇ, ਸਾਡੀਆਂ ਔਰਤਾਂ ਜ਼ਰੂਰੀ ਨੇ ਜਿਨ੍ਹਾਂ ਨੂੰ ਅਵਾਰਾ ਕੁੱਤੇ ਆਪਦਾ ਸ਼ਿਕਾਰ ਬਣਾ ਰਹੇ ਹਨ। ਮੈਂ ਕਹਿੰਦਾ ਇਹ ਅਦਾਲਤ ਦਾ ਸਹੀ ਫੈਸਲਾ ਹੈ ਅਤੇ ਸਾਡੇ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਅਜਿਹੇ ਫੈਸਲੇ, ਸਰਕਾਰ ਦੇ ਸੁਪਰੀਮ ਕੋਰਟ ਦੇ ਇਸ ਫੈਸਲੇ ਨੂੰ ਮੰਨਦਿਆਂ ਸਾਨੂੰ ਅਵਾਰਾ ਕੁੱਤਿਆਂ ਨੂੰ ਬਿਨਾਂ ਫਾਲਤੂ ਤੋਂ ਕੁਛ ਪਾਉਣਾ ਦੀ ਗੁਰੇਜ਼ ਕਰਨਾ ਚਾਹੀਦਾ।
ਜੇਕਰ ਡੋਗ ਲਵਰਸ ਦੀ ਗੱਲ ਕਰੀਏ, ਮਤਲਬ ਜਿਹੜੇ ਕੁੱਤਿਆਂ ਨੂੰ ਪਿਆਰ ਕਰਦੇ ਨੇ, ਤਾਂ ਉਹਨਾਂ ਦਾ ਇਹੀ ਕਹਿਣਾ ਕਿ ਕੁੱਤਿਆਂ ਦਾ ਮਸਲਾ ਦੇਸ਼ ਦਾ ਸਭ ਤੋਂ ਵੱਡਾ ਮਸਲਾ ਬਣ ਕੇ ਰਹਿ ਗਿਆ। ਜਿਵੇਂ ਕਿ ਵਾਰ-ਵਾਰ ਸੁਪਰੀਮ ਕੋਰਟ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਇਹ ਗਲਤ ਹੈ, ਇਹਨਾਂ ਨੂੰ ਨਹੀਂ ਸਾਂਭ ਸੰਭਾਲ ਨਹੀਂ ਕਰਨੀ ਚਾਹੀਦੀ, ਤਾਂ ਉਹਨਾਂ ਦੇ ਇਹ ਕਹਿਣਾ ਕਿ ਇਹ ਵੀ ਇੱਕ ਜਾਨਵਰ ਨੇ, ਇਹਨਾਂ ਨਾਲ ਪਿਆਰ ਕਰਦੇ ਹਾਂ ਅਸੀਂ, ਫਿਰ ਵੀ ਇਹਨਾਂ ਨੂੰ ਗਲਤ ਕਿਉਂ ਠਹਿਰਾਇਆ ਜਾਂਦਾ?
ਬਿਲਕੁਲ ਸਹੀ ਗੱਲ ਹੈ, ਵਿਅਕਤੀ ਨੂੰ ਪਿਆਰ ਕਿਸੇ ਨਾਲ ਵੀ ਹੋ ਸਕਦਾ, ਕੋਈ ਕੁੱਤੇ ਨਾਲ ਕਰਦਾ ਪਿਆਰ, ਕੋਈ ਪੰਛੀ ਨਾਲ ਪਿਆਰ ਕਰਦਾ, ਪਰ ਪਿਆਰ ਇੰਨਾ ਵੀ ਅੰਨਾ ਨਹੀਂ ਹੋਣਾ ਚਾਹੀਦਾ ਕਿ ਜਿਹੜੇ ਜਾਨਲੇਵਾ ਹੋਣ ਉਹਨਾਂ ਤੋਂ ਦੂਰ ਰੱਖਣਾ ਚਾਹੀਦਾ। ਪਿੱਟਬੁੱਲ ਕੁੱਤਾ ਹੈਗਾ, ਉਹ ਜਦੋਂ ਬੰਦੇ ਨੂੰ ਫੜ ਲੈਂਦਾ ਨਾ, ਐਡੀ ਮਜ਼ਬੂਤੀ ਨਾਲ ਉਹ ਆਪਦੇ ਦੰਦ ਪਾਉਂਦਾ ਬੰਦੇ ਦੇ ਕਿਸੇ ਵੀ ਅੰਗ ਨੂੰ, ਤਾਂ ਉਹ ਛੇਤੀ ਉਸ ਤੋਂ ਕੋਈ ਛੁਡਾ ਨਹੀਂ ਸਕਦਾ। ਕੀ ਇਹ ਸਹੀ ਹੈ? ਪਿਆਰ ਕਰਨ, ਜਿਹੜੇ ਪਿਆਰ ਕਰਨ ਵਾਲੇ ਆ ਆਪਣੇ ਘਰਾਂ ਦੇ ਵਿੱਚ ਰੱਖਣ, ਇੱਕ ਰੱਖਣ, ਦੋ ਰੱਖਣ, ਤਿੰਨ ਰੱਖਣ, ਲਾਇਸੈਂਸ ਲੈਣ, ਸਰਕਾਰ ਦੀਆਂ ਗਾਈਡਲਾਈਨਸ ਫੋਲੋ ਕਰਨ। ਕਿਸੇ ਨੂੰ ਕੀ ਇਤਰਾਜ਼ ਆ? ਤੁਹਾਡੇ ਘਰੇ ਕੁਝ ਵੀ ਹੋ ਰਿਹਾ, ਨਹੀਂ ਹੋ ਰਿਹਾ, ਤੁਸੀਂ ਆਪਦੇ ਘਰੇ ਰੱਖੋ, ਉਹਨੂੰ ਬਾਹਰ ਕਿਉਂ ਲੈ ਕੇ ਆਉਂਦੇ ਹੋ? ਦੇਖੋ, ਇਹ ਚੀਜ਼ਾਂ ਇੰਡੀਆ ਦੇ ਵਿੱਚ ਹੀ ਹੈ, ਫੋਰਨ ਦੇ ਵਿੱਚ ਵੀ ਕੁੱਤੇ ਰੱਖਣ ਵਾਲੇ ਸ਼ੌਕੀਨ ਹੈਗੇ ਆ, ਬਟ ਜਦੋਂ ਉਹ ਬਾਹਰ ਲੈ ਕੇ ਜਾਂਦੇ ਆ ਨਾ, ਜਦੋਂ ਕੋਈ ਮਲ ਮੂਤਰ ਕਰਦਾ ਜਾਨਵਰ, ਕੁੱਤਾ ਮਲ ਮੂਤਰ ਕਰਦਾ, ਤਾਂ ਉਹਦੇ ਲਈ ਇੱਕ ਐਕਸਟਰਾ ਉਹਨਾਂ ਕੋਲ ਪੋਲੀਥੀਨ ਹੁੰਦਾ, ਉਹਨੂੰ ਆਪਦੇ ਗਲਵਜ਼ ਨਾਲ ਉਹ ਪੋਲੀਥੀਨ 'ਚ ਪਾ ਕੇ ਡਸਟਬਿਨ ਦੇ ਵਿੱਚ ਸਿੱਟਦਾ। ਸਾਡੇ ਵਾਂਗੂ ਇਸ ਤਰ੍ਹਾਂ ਨਹੀਂ ਜਿੱਥੇ ਮਰਜ਼ੀ ਦਿਲ ਕਰੇ ਤਾਂ ਉਹ ਕੁੱਤਾ ਉੱਥੇ ਹੀ ਮਲ ਮੂਤਰ ਕਰ ਦਿੰਦਾ, ਗੰਦਗੀ ਫੈਲਾਉਂਦਾ। ਅਸੀਂ ਲਵਰਸ ਨੂੰ ਵੀ ਇਹੀ ਬੇਨਤੀ ਕਰਦੇ ਹਾਂ, ਤੁਸੀਂ ਉਹਨਾਂ ਨੂੰ ਰੱਖੋ, ਪਰ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਰੱਖੋ, ਅਜਿਹੇ ਕੁੱਤੇ ਨਾ ਰੱਖੋ ਜਿਹੜੇ ਕਿ ਆਦਮੀ ਲਈ, ਇਨਸਾਨੀਅਤ ਲਈ ਜਾਨਲੇਵਾ ਹੋਣ। ਇਹ ਕਿੱਥੋਂ ਤੱਕ ਜਾਇਜ਼ ਹੈ ਕਿ ਅਸੀਂ ਇਨਸਾਨੀਅਤ ਦੀ ਪਰਵਾਹ ਨਾ ਕਰੀਏ, ਅਸੀਂ ਇਕੱਲਾ ਕੁੱਤਿਆਂ ਬਾਰੇ ਹੀ ਸੋਚੀ ਜਾਈਏ? ਰੱਖੋ ਤੁਸੀਂ, ਪਰ ਇਨਸਾਨੀਅਤ ਨੂੰ ਵੀ ਪਹਿਲ ਦੇ ਆਧਾਰ ਤੇ ਰੱਖੋ। ਮੈਂ ਤੁਹਾਨੂੰ ਦੱਸਦਾ, ਦੋ ਹਜ਼ਾਰ ਬਾਈ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਬਾਈ ਲੱਖ ਦੇ ਕਰੀਬ ਵਿਅਕਤੀਆਂ ਨੂੰ ਕੁੱਤੇ ਨੇ ਕੱਟਿਆ। ਦੋ ਹਜ਼ਾਰ ਤੇਈ ਦੇ ਵਿੱਚ ਸਾਢੇ ਤੀਹ ਲੱਖ ਦੇ ਕਰੀਬ ਕੁੱਤਿਆਂ ਨੇ ਆਪਣਾ ਸ਼ਿਕਾਰ ਬਣਾਇਆ। ਦੋ ਹਜ਼ਾਰ ਚੌਵੀ ਦੇ ਵਿੱਚ ਸੈਂਤੀ ਲੱਖ ਦੇ ਕਰੀਬ ਲੋਕਾਂ ਨੂੰ ਕੁੱਤਿਆਂ ਨੇ ਆਪਣਾ ਸ਼ਿਕਾਰ ਬਣਾਇਆ। ਹੁਣ ਨਵੇਂ ਅੰਕੜੇ ਨਹੀਂ ਆਏ, ਦੋ ਹਜ਼ਾਰ ਪੱਚੀ ਦੇ ਅੰਕੜੇ ਨਹੀਂ ਆਏ, ਪਰ ਇੱਕ ਮਹੀਨੇ ਦੇ ਅੰਕੜੇ ਆਏ ਹੈ, ਜਿਹਦੀ ਰੇਸ਼ੋ ਸੀਗੀ ਸਾਢੇ ਚਾਰ ਲੱਖ ਇੱਕ ਮਹੀਨੇ ਦੀ। ਜਿਹੜਾ ਹੁਣ ਦੇਖਿਆ ਜਾ ਰਿਹਾ, ਜਿਹੜੇ ਇਹਨਾਂ ਦੀ ਇੰਟੀਗ੍ਰੇਟਿਡ ਡਿਜ਼ੀਜ਼ ਸਰਵੀਲੈਂਸ ਪ੍ਰੋਗਰਾਮ ਹੈ ਜਿਹੜਾ, ਉਹਦੇ ਮੁਤਾਬਕ ਉਹਨਾਂ ਦੇ ਅਧਿਕਾਰੀਆਂ ਦਾ ਅਨੁਮਾਨ ਹੈ ਕਿ ਦੋ ਹਜ਼ਾਰ ਪੱਚੀ ਦੇ ਇਹਦੇ ਅੰਕੜੇ ਪੰਤਾਲੀ ਲੱਖ ਦੇ ਕਰੀਬ ਪਹੁੰਚ ਸਕਦੇ ਆ। ਤੁਸੀਂ ਸੋਚੋ, ਕਰੀਬ ਪੰਦਰਾਂ ਹਜ਼ਾਰ ਡੇਲੀ ਵਿਅਕਤੀ ਸ਼ਿਕਾਰ ਹੋ ਰਿਹਾ ਕੁੱਤਿਆਂ ਦਾ, ਕਿੱਥੋਂ ਤੱਕ ਜਾਇਜ਼ ਹੈ? ਜਿਹੜੇ ਬੱਚੇ ਦਾ ਪਿਛਲੇ ਦਿਨੀ ਮੈਂ ਖਬਰ ਪੜ੍ਹ ਰਿਹਾ ਸੀ, ਬਟਾਲਾ ਦੇ ਵਿੱਚ ਇੱਕ ਭੱਠੇ ਤੇ ਮਜ਼ਦੂਰੀ ਕਰਦਾ, ਉਹ ਆਪਦੇ ਪਰਿਵਾਰ ਨਾਲ ਬੈਠਾ ਸੀ, ਪੰਜ ਸਾਲ ਦਾ ਬੱਚਾ ਅੱਗ ਸੇਕ ਰਿਹਾ ਸੀ। ਬੱਚਾ ਖੇਡਦਾ ਖੇਡਦਾ ਆਪਦੇ ਪੇਰੈਂਟਸ ਤੋਂ ਦੂਰ ਹੋ ਗਿਆ, ਥੋੜੀ ਦੂਰ ਗਿਆ ਤਾਂ ਉਹਨੂੰ ਤਿੰਨ ਕੁੱਤੇ ਪੈ ਗਏ, ਤਿੰਨ ਕੁੱਤੇ ਪੈ ਗਏ, ਉਹਦਾ ਸਿਰ ਨੂੰ ਅੱਧਾ ਖਾ ਗਏ। ਉਹਨੂੰ ਜਦੋਂ ਅੰਮ੍ਰਿਤਸਰ ਦੇ ਸ੍ਰੀ ਗੁਰੂ ਨਾਨਕ ਹਸਪਤਾਲ ਵਿੱਚ ਲਿਜਾਇਆ ਗਿਆ, ਉਹਨਾਂ ਨੇ ਪੀਜੀਆਈ ਲਈ ਰੈਫਰ ਕਰਤਾ। ਅੱਜ ਵੀ ਬੱਚਾ ਉਹ ਇਲਾਜ ਅਧੀਨ ਹੈ। ਕੀ ਜਾਇਜ਼ ਹੈ ਇਹ ਗੱਲਾਂ?
ਉਹ ਤਾਂ ਕਹਿੰਦੇ ਕਿ ਇਹਦੇ ਪਿੱਛੇ ਹੀ ਸਰਕਾਰਾਂ ਦਾ ਹੱਥ ਹੈ। ਜੇਕਰ ਸਰਕਾਰ ਨਸਬੰਦੀ ਕਰਨ, ਇਹਨਾਂ ਦਾ ਟੀਕਾਕਰਨ ਕਰਨ, ਤੇ ਫਿਰ ਇੰਨੇ ਵਧਣ ਹੀ ਕਿਉਂ, ਗਲੀਆਂ 'ਚ ਆਉਣ ਹੀ ਕਿਉਂ?
ਬਿਲਕੁਲ ਸਹੀ ਗੱਲ ਹੈ, ਇੱਥੇ ਉਹਨਾਂ ਦੀ ਗੱਲ ਇਹ ਲੋਜਿਕ ਜਾਇਜ਼ ਹੈ। ਸਰਕਾਰਾਂ ਨੂੰ ਚਾਹੀਦਾ ਇਹਨਾਂ ਦਾ ਟੀਕਾਕਰਨ ਕਰਨਾ ਚਾਹੀਦਾ ਸਰਕਾਰਾਂ ਨੂੰ। ਹਰੇਕ ਪੰਜਾਬ ਦੇ ਵਿੱਚ, ਮੈਂ ਪੰਜਾਬ ਦੀ ਗੱਲ ਕਰ ਰਿਹਾ, ਹੋਰਾਂ ਸੂਬਿਆਂ ਦੇ ਵਿੱਚ ਵੀ ਹੋਇਆ ਹੋਊਗਾ, ਪੰਜਾਬ ਦੇ ਵਿੱਚ ਜਿਹੜੀਆਂ ਨਗਰ ਕੌਂਸਲਾਂ ਹੈਗੀਆਂ, ਕਾਰਪੋਰੇਸ਼ਨਾਂ ਹੈਗੀਆਂ, ਹਰੇਕ ਨੂੰ ਸਰਕਾਰ ਨੇ ਹਦਾਇਤਾਂ ਕੀਤੀਆਂ ਸੀ ਇਹਨੂੰ ਏਜੰਡੇ 'ਚ ਲਿਆਂਦਾ ਜਾਵੇ। ਲੱਖਾਂ ਰੁਪਈਆ ਏਜੰਡੇ 'ਚ ਲਿਆ ਕੇ ਪਾਸ ਕੀਤਾ ਗਿਆ ਕਿ ਇਹਨਾਂ ਰੁਪਈਆਂ ਦੀ ਵਰਤੋਂ ਟੀਕਾਕਰਨ ਲਈ ਕੀਤੀ ਜਾਵੇ। ਪਰ ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਕਿਸੇ ਵੀ ਥਾਂ ਤੇ ਇਹੋ ਜਿਹੀ ਮੁਹਿੰਮ ਚੱਲੀ ਹੈ, ਸਾਹਮਣੇ ਨਹੀਂ ਆਈ ਅਜੇ ਤੱਕ। ਜੇ ਕੋਈ ਮਾੜੀ ਮੋਟੀ ਕੀਤੀ ਹੋਊਗੀ, ਇਕੱਲੀ ਕਾਗਜ਼ਾਂ 'ਚ ਨਾ ਰਹਿ ਗਈ ਹੋਵੇ, ਇਹ ਵੀ ਪੜਤਾਲ ਦੀ ਲੋੜ ਹੈ। ਜੇ ਕੀਤੀ ਹੈ ਤਾਂ ਉਹਦੀ ਦੇਖਣਾ ਚਾਹੀਦਾ ਕਿੰਨੀ ਕੀਤੀ ਹੈ, ਕਿੰਨਾ ਉਹਦਾ ਫਾਇਦਾ ਹੋਇਆ। ਜੇ ਨਹੀਂ ਕੀਤੀ, ਕਿਉਂ ਨਹੀਂ ਕੀਤੀ, ਇਹ ਤਾਂ ਅਧਿਕਾਰੀਆਂ ਨੂੰ ਸੋਚਣਾ ਚਾਹੀਦਾ। ਇਹ ਇਸ ਦਾ ਜਵਾਬ ਅਧਿਕਾਰੀ ਦੇ ਸਕਦੇ ਆ, ਉਹ ਕਿਉਂ ਨਹੀਂ ਕਰ ਰਹੇ, ਕੀ ਕਮੀ ਹੈ, ਕਿ ਸਾਡੇ ਸਿਸਟਮ 'ਚ ਕਮੀ ਹੈ, ਕਿ ਸਾਡੇ ਕੋਲੇ ਸਟਾਫ ਨਹੀਂ ਹੈਗਾ, ਕਿ ਸਾਡੇ ਕੋਲੇ ਫੰਡਾਂ ਦੀ ਕਮੀ ਹੈ? ਇਹ ਅਧਿਕਾਰੀ ਇਹਦਾ ਜਵਾਬ ਬਿਹਤਰ ਦੇ ਸਕਦੇ ਆ ਮੇਰੇ ਨਾਲੋਂ।
ਜਿਵੇਂ ਕਿ ਪਿਛਲੀ ਦਿਨੀ ਦਿੱਲੀ ਐਨ ਸੀ ਆਰ ਦੇ ਵਿੱਚ ਹੀ ਕੁੱਤਿਆਂ ਨੂੰ ਡੋਗ ਸ਼ੈਲਟਰਾਂ ਦੇ ਵਿੱਚ ਛੱਡਿਆ ਗਿਆ, ਉਹਨਾਂ ਦੀ ਨਸਬੰਦੀ ਕੀਤੀ ਗਈ, ਕੀ ਲੱਗਦਾ ਕਿ ਇਹਦੇ ਨਾਲ ਕੋਈ ਫਰਕ ਪਿਆ?
ਦੇਖੋ ਜੀ, ਕੋਈ ਬਾਹਲਾ ਫਰਕ ਨਹੀਂ ਪਿਆ। ਸਾਡੇ ਕੋਲੇ ਇੰਨਾ ਇਨਫਰਾ ਨਹੀਂ ਹੈਗਾ। ਦੇਖੋ, ਇਹ ਕਹਿਣੀ ਪੈ ਰਹੀ ਹੈ ਸਾਨੂੰ ਗੱਲ, ਅਸੀਂ ਰੋਜ਼ਾਨਾ ਦੇਖਦੇ ਹਾਂ ਸਟਾਫ ਦੀ ਕਮੀ ਹੈ, ਹਰੇਕ ਦਫ਼ਤਰ ਦੇ ਵਿੱਚ ਸਟਾਫ ਦੀ ਕਮੀ ਹੈ। ਕੀ ਉਹ ਹੁਣ ਕੁੱਤਿਆਂ ਦੀ ਨਸਬੰਦੀ ਵਾਲੇ ਪਾਸੇ ਜਾਣ? ਪਰ ਦੇਖੋ, ਇਹ ਅਦਾਲਤ ਦਾ ਹੁਕਮ ਹੈ, ਸਰਕਾਰਾਂ ਨੂੰ, ਸੂਬੇ ਦੀਆਂ ਸਰਕਾਰਾਂ ਨੂੰ। ਸਰਕਾਰ ਦਾ ਹੁਕਮ ਹੈ ਆਪਦੇ ਅਧਿਕਾਰੀਆਂ ਨੂੰ, ਅਧਿਕਾਰੀਆਂ ਦਾ ਫਰਜ਼ ਹੈ ਕਰਨ ਨਾ ਕਰਨ, ਪਰ ਅਧਿਕਾਰੀ ਇਹ ਕਹਿ ਕੇ ਆਪਦਾ ਖਹਿੜਾ ਛੁਡਾ ਲੈਂਦੇ ਆ, ਸਾਡੇ ਕੋਲੇ ਸਟਾਫ ਦੀ ਕਮੀ ਹੈ, ਅਸੀਂ ਹੋਰ ਕੰਮ ਕਰੀਏ ਕਿ ਅਸੀਂ ਇਹਨਾਂ ਦੇ ਕੁੱਤਿਆਂ ਦਾ ਟੀਕਾਕਰਨ ਕਰੀਏ। ਇਸ ਲਈ ਇਹ ਤੁਹਾਡਾ ਸਵਾਲ ਜਾਇਜ਼ ਹੈ, ਪਰ ਮੈਨੂੰ ਨਹੀਂ ਲੱਗਦਾ ਇਸ ਤੇ ਇੰਪਲੀਮੈਂਟ ਪੂਰੀ ਤਰ੍ਹਾਂ ਹੋਇਆ।
ਹੂੰ ਜਿਵੇਂ ਕਿ ਪਿਛਲੇ ਦਿਨੀ ਅਸੀਂ ਚੰਡੀਗੜ੍ਹ ਦੇ ਵਿੱਚ ਵੀ ਦੇਖਿਆ ਕਿ ਡੋਗ ਲਵਰਸ ਦੇ ਵੱਲੋਂ ਸਤਾਰਾਂ ਸੈਕਟਰ ਦੇ ਵਿੱਚ ਪ੍ਰੋਟੈਸਟ ਵੀ ਕੀਤਾ ਜਾ ਰਿਹਾ ਕਿ ਇਹਨਾਂ ਨੂੰ, ਕੁੱਤਿਆਂ ਨੂੰ ਸੇਵ ਕੀਤਾ ਜਾਵੇ, ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ। ਪਰ ਹੁਣ ਜੇ ਮਾਨਯੋਗ ਸੁਪਰੀਮ ਕੋਰਟ ਦਾ ਇਹ ਫੈਸਲਾ ਮੰਨੀਏ ਤਾਂ ਫਿਰ ਕੀ ਲੱਗਦਾ ਹੈ ਕਿ ਇਹ ਚੀਜ਼ਾਂ, ਜਿਵੇਂ ਕਿ ਕੁੱਤਿਆਂ ਨੂੰ ਪਿਆਰ ਕਰਨ ਵਾਲਿਆਂ ਦੇ ਵਿੱਚ ਕੁਝ ਬਦਲਾਵ ਦਿਖ ਰਿਹਾ ਕਿ ਉਹ ਇਹਨਾਂ ਚੀਜ਼ਾਂ ਨੂੰ ਸਮਝ ਰਹੇ ਨੇ ਇਸ ਫੈਸਲੇ ਨੂੰ?
ਦੇਖੋ ਜੀ, ਜਿਹੜੇ ਲਵਰਸ ਹੈ, ਵਨ ਸਾਈਡਡ ਪਿਆਰ ਹੈ।
ਹੂੰ
ਉਹ ਕੁੱਤਾ ਇੱਕ ਬੇਜ਼ਬਾਨ ਜਾਨਵਰ ਹੈ, ਉਹਨੂੰ ਕੋਈ ਪਿਆਰ ਕਰੀ ਜਾਂਦਾ, ਠੀਕ ਹੈ, ਉਹ ਕੁੱਤੇ ਨੂੰ ਨਹੀਂ ਪਤਾ। ਉਹਨਾਂ ਦੀ ਡਿਮਾਂਡ ਸਰਕਾਰ ਤੱਕ ਹੈਗੀ ਹੈ, ਸਰਕਾਰ ਕਰੇ, ਉਹਨਾਂ ਦਾ ਵੀ ਖਿਆਲ ਰੱਖ ਲਏ।
ਪ੍ਰੋਟੈਸਟ ਵੀ ਹੋ ਰਹੇ ਨੇ, ਦਿੱਲੀ ਦੇ ਵਿੱਚ ਪ੍ਰੋਟੈਸਟ ਵੀ ਹੋ ਰਹੇ ਨੇ।
ਚੰਡੀਗੜ੍ਹ ਦੇ ਵਿੱਚ ਵੀ ਪ੍ਰੋਟੈਸਟ ਮੈਂ ਆਪ ਦੇਖਿਆ, ਜਿਹੜੇ ਤੁਸੀਂ ਪ੍ਰੋਟੈਸਟ ਦੀ ਗੱਲ ਕਰ ਰਹੇ ਹੋ, ਚੰਡੀਗੜ੍ਹ ਦੇ ਲੋਕਾਂ ਨੇ ਵੀ ਇਹੀ ਡਿਮਾਂਡ ਕੀਤੀ ਸੀਗੀ ਕਿ ਇਹਨਾਂ ਦੀ ਸੰਭਾਲ ਸਹੀ ਤਰੀਕੇ ਨਾਲ ਹੋਣੀ ਚਾਹੀਦੀ ਹੈ। ਕਰੂ ਕੌਣ? ਲੋਕ ਆਪਦੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ, ਸਰਕਾਰਾਂ ਆਪਦੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ, ਕਿ ਜਿਹੜਾ ਬੰਦਾ ਸਹਾਰਾ ਲੈਂਦਾ ਸਰਕਾਰ ਉਹਦੀ ਗੱਲ ਨਹੀਂ ਸੁਣਦੀ, ਉਹ ਅਦਾਲਤ ਦੇ ਵਿੱਚ ਚਲਾ ਜਾਂਦਾ। ਅਖੀਰ ਅਦਾਲਤ ਜੋ ਹੁਕਮ ਦਿੰਦੀ ਹੈ, ਸਰਕਾਰਾਂ ਉਸ ਤੇ ਸ਼ੁਰੂਆਤ ਕਰਦੀਆਂ ਨੇ, ਉਹ ਕਿੱਥੋਂ ਤੱਕ ਨਿਭਦੀਆਂ ਨੇ, ਕਿੱਥੋਂ ਤੱਕ ਨਹੀਂ ਨਿਭਦੀਆਂ। ਸਰਕਾਰ ਅੱਜ ਹੈਗੀ ਹੈ, ਅਦਾਲਤ ਨੇ ਹੁਕਮ ਦਿੱਤਾ, ਸਰਕਾਰਾਂ ਬਦਲ ਜਾਂਦੀਆਂ। ਜੇਕਰ ਅਫਸਰ ਨੂੰ, ਅਧਿਕਾਰੀ ਨੂੰ ਲੋੜ ਹੈ ਤਾਂ ਉਸ ਚਿੱਠੀ ਨੂੰ, ਉਸ ਲੈਟਰ ਨੂੰ ਕੱਢ ਲਿਆ ਜਾਂਦਾ ਤੇ ਕਾਰਵਾਈ ਕਰ ਦਿੱਤੀ ਜਾਂਦੀ ਹੈ, ਨਹੀਂ ਤਾਂ ਉਹਨਾਂ ਨੂੰ ਆਪਦੇ ਦਫ਼ਤਰਾਂ ਦੀਆਂ ਅਲਮਾਰੀਆਂ ਦਾ ਸ਼ਿੰਗਾਰ ਹੀ ਬਣਾਇਆ ਜਾਂਦਾ। ਜੋ ਸਰਕਾਰ ਦੀਆਂ ਚਿੱਠੀਆਂ ਜਾਰੀ ਹੁੰਦੀਆਂ, ਜੋ ਅਦਾਲਤ ਦੀਆਂ ਚਿੱਠੀਆਂ ਜਾਰੀਆਂ ਹੁੰਦੀਆਂ, ਜੋ ਹੁਕਮ ਜਾਰੀ ਹੁੰਦੇ ਆ, ਉਹ ਦਫ਼ਤਰਾਂ ਦੀਆਂ ਅਲਮਾਰੀਆਂ ਦਾ ਸ਼ਿੰਗਾਰ ਹੀ ਬਣੇ ਰਹਿੰਦੇ ਨੇ। ਠੀਕ ਹੈ, ਸਰਕਾਰ ਕਰੇ, ਅਸੀਂ ਤਾਂ ਆਪ ਕਹਿੰਦੇ ਹਾਂ ਕਿਸੇ ਦਾ ਨੁਕਸਾਨ ਨਾ ਹੋਵੇ। ਕੋਈ ਜਾਨਵਰ ਮਰ ਜਾਣਾ ਵੀ ਮਾੜੀ ਗੱਲ ਹੈ, ਉਹਦੇ 'ਚ ਵੀ ਜਾਨ ਵਸਦੀ ਹੈ, ਪਰ ਬੰਦੇ ਦੀ ਜਾਨ ਜ਼ਰੂਰੀ ਹੈ ਕਿ ਕੁੱਤੇ ਦੀ ਜਾਨ ਜ਼ਰੂਰੀ ਹੈ? ਕੁੱਤੇ ਦਾ ਭੁੱਖਾ ਰਹਿਣਾ ਜ਼ਰੂਰੀ ਹੈ ਕਿ ਬੰਦੇ ਦਾ ਮਰ ਜਾਣਾ ਜ਼ਰੂਰੀ ਹੈ? ਇਹ ਸਵਾਲ ਨੇ। ਠੀਕ ਹੈ, ਅਸੀਂ ਉਹਨਾਂ ਦੀਆਂ ਭਾਵਨਾਵਾਂ ਸਮਝਦੇ ਹਾਂ, ਪਰ ਮੇਰੇ ਹਿਸਾਬ ਨਾਲ ਮੈਨੂੰ ਇਹ ਲੱਗਦਾ ਵੀ ਸਰਕਾਰ ਕੁਝ ਕਰੇ ਤਾਂ ਕਰੇ, ਜਿਹੜੇ ਡੋਗ ਲਵਰਸ ਨੇ ਉਹ ਰੱਖਣ, ਲਾਇਸੈਂਸ ਲੈਣ, ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਚੱਲਣ, ਆਪਦੇ ਘਰੇ ਪਾਲਣ ਪੋਸ਼ਣ ਕਰ ਲੈਣ। ਉਹ ਆਪਦੇ ਕੁੱਤੇ ਨੂੰ, ਆਪਦੇ ਜਾਨਵਰ ਨੂੰ ਉਹ ਦਸ ਰੁਪਏ ਦਾ ਖਵਾਉਣ, ਸੌ ਰੁਪਏ ਦਾ ਖਵਾਉਣ, ਦੋ ਸੌ ਰੁਪਏ ਦੀ ਡਾਈਟ ਦੇਣ, ਉਹ ਉਹਨਾਂ ਦਾ ਆਪਦਾ ਜੇਬ ਦਾ ਬਜਟ ਹੈ। ਇਹ ਉਹਨਾਂ ਨੇ ਦੇਖਣਾ, ਇਹ ਸਰਕਾਰ ਨੇ ਦੇਖਣਾ।
ਹੂੰ ਜੇ ਡੋਗ ਬਾਈਟਸ ਦੇ ਕੇਸਾਂ ਦੀ ਗੱਲ ਕਰੀਏ ਕਿ ਜਿਵੇਂ ਤੁਸੀਂ ਅੰਕੜੇ ਗਿਣਾ ਰਹੇ ਸੀ, ਤਾਂ ਦੇਸ਼ ਭਰ ਦੇ ਵਿੱਚ ਦਸ ਹਜ਼ਾਰ ਦਸ ਦੇ ਕਰੀਬ ਜਿਹੜੇ ਅੰਕੜੇ ਨੇ ਉਹ ਸਾਹਮਣੇ ਆਏ ਨੇ ਡੋਗ ਬਾਈਟ ਦੇ।
ਦੇਖੋ ਜੀ, ਦਸ ਤੋਂ ਲੈ ਕੇ ਪੰਦਰਾਂ ਹਜ਼ਾਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪੰਦਰਾਂ ਹਜ਼ਾਰ ਦਾ ਇਸ ਵਾਰ ਦਾ ਅਨੁਮਾਨ ਲਾਇਆ ਜਾ ਰਿਹਾ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਅੰਕੜਾ ਨਿਕਲੂਗਾ, ਇੱਕ ਮਹੀਨੇ ਦੇ ਵਿੱਚ ਸਾਢੇ ਚਾਰ ਲੱਖ ਕੁੱਤਿਆਂ ਨੇ, ਅਵਾਰਾ ਕੁੱਤਿਆਂ ਨੇ ਬੰਦਿਆਂ ਨੂੰ ਕੱਟਿਆ
ਹੂੰ ਹੂੰ ਦੇਸ਼ ਭਰ।
ਦੇਸ਼ ਭਰ ਦੇ ਵਿੱਚ, ਤੇ ਇਹਦੀ ਐਵਰੇਜ ਲਾ ਕੇ ਚੱਲੀਏ ਤਾਂ ਪੰਦਰਾਂ ਹਜ਼ਾਰ ਦੇ ਕਰੀਬ ਹੋ ਗਈ ਦੇਸ਼ ਭਰ ਦੀ।
ਹੂੰ
ਠੀਕ ਹੈ, ਜਿਹੜੇ ਕੁੱਤਿਆਂ ਨੂੰ ਕੱਟਿਆ ਉਦੋਂ ਬਾਅਦ ਉਹਦਾ ਟੀਕਾਕਰਨ ਹੁੰਦਾ ਵਿਅਕਤੀ ਦਾ, ਕਿ ਉਹਨੂੰ ਜਿਹੜਾ ਰੈਬੀਜ਼ ਰੈਬੀਜ਼ ਕੀਟਾਣੂ ਕਹਿ ਦਿੰਦੇ ਆ ਇਹਨੂੰ, ਜਿਹੜਾ ਕਿ ਉਹ ਅੱਗੇ ਨਾ ਫੈਲੇ, ਡਿਜ਼ੀਜ਼ ਕਹਿ ਦਿੰਦੇ ਆ, ਠੀਕ ਹੈ, ਉਹ ਅੱਗੇ ਨਾ ਫੈਲੇ, ਠੀਕ, ਉਹਦੇ ਲਈ ਉਹਨੂੰ ਟੀਕਾਕਰਨ ਕਰਾਉਣਾ ਪੈਂਦਾ।
ਹੂੰ
ਤੇ ਕਈ ਇਹਦੀ ਮਾਰ ਨਾ ਝੱਲਦਿਆਂ ਕਈ ਰੱਬ ਨੂੰ ਪਿਆਰੇ ਵੀ ਹੋ ਜਾਂਦੇ ਆ।
ਮਾਨਯੋਗ ਕੋਰਟ ਨੇ ਤੇ ਫਿਰ ਇਹ ਸਾਰਾ ਸਿਲਸਿਲਾ ਡੋਗ ਲਵਰਸ ਤੇ ਸਿੱਟ ਦਿੱਤਾ ਨਾ, ਜਿਹੜੇ ਉਹਨਾਂ ਨੂੰ ਰੋਟੀ ਪਾਉਂਦੇ ਆ ਉਹੀ ਇਹਦਾ ਜੁਰਮਾਨਾ ਭਰਨਗੇ, ਉਹੀ ਇਹਦਾ ਇਲਾਜ ਕਰਾਉਣਗੇ।
ਦੇਖੋ ਜੀ, ਹੁਣ ਫੇਰ ਗੱਲ ਉੱਥੇ ਆ ਜਾਂਦੀ ਹੈ, ਡੋਗ ਜੇ ਕੋਈ ਖਾਣਾ ਖਿਲਾਊਗਾ ਉਹਦੇ ਬਾਹਰ 'ਚ ਤਾਂ ਹੀ ਕੋਈ ਆਊਗਾ ਨਾ।
ਹੂੰ
ਹਰ ਕੋਈ ਤਾਂ ਖਾਣਾ ਡੋਗ ਨੂੰ ਖਿਲਾਉਂਦਾ ਨਹੀਂ, ਹਰ ਕੋਈ ਰੋਟੀ ਨਹੀਂ ਪਾਉਂਦਾ, ਹਰ ਕੋਈ ਦੁੱਧ ਨਹੀਂ ਪਾਉਂਦਾ, ਹਰ ਕੋਈ ਨੋਨ ਵੈਜ ਨਹੀਂ ਦਿੰਦਾ। ਜਿਹੜਾ ਦਿੰਦਾ ਡੋਗ ਉਹਦੇ ਬਾਹਰ 'ਚ ਆਉਂਦਾ, ਉਹਦੇ ਬਾਹਰ ਦੇ ਵਿੱਚ ਦੀ ਕੋਈ ਲੰਘਦਾ ਤਾਂ ਉਹਨੂੰ ਹੀ ਕੋਈ ਨਾ ਕੋਈ ਕੁੱਤਾ ਕੱਟ ਜਾਂਦਾ। ਆਦੀ ਤਾਂ ਹੋ ਗਿਆ ਨਾ ਉਹ, ਉਹ ਆਉਣ ਲੱਗ ਗਿਆ, ਉਹਨੂੰ ਕੁੱਤਾ ਕੱਟ ਗਿਆ ਤਾਂ ਜ਼ਿੰਮੇਵਾਰ ਉਹੀ ਰਹੂਗਾ, ਜਾਂ ਸਰਕਾਰ ਇਸ ਤੇ ਕੁਝ ਕੰਮ ਕਰੇ। ਦੇਖੋ, ਸਰਕਾਰ ਵੀ ਨਹੀਂ ਕਰ ਰਹੀ, ਡੋਗ ਲਵਰਸ ਵੀ ਇਸ ਗੱਲ ਦਾ ਇਤਰਾਜ਼ ਕਰ ਰਿਹਾ, ਫਿਰ ਕੌਣ ਕਰੂਗਾ? ਫਿਰ ਇੱਥੇ ਸਾਡੇ ਦੇਸ਼ ਦੇ ਵਿੱਚ ਕੁੱਤੇ ਦੀ ਜ਼ਿਆਦਾ ਵੈਲਿਊ ਹੈ ਕਿ ਬੰਦੇ ਦੀ ਜ਼ਿਆਦਾ ਵੈਲਿਊ ਹੈ? ਮਨੁੱਖ ਦੀ ਵੈਲਿਊ ਹੈ। ਕਰਨ ਪਿਆਰ ਕਰਨ, ਆਪਦੇ ਘਰੇ ਰੱਖ ਕੇ ਕਰਨ।
ਹੂੰ ਧੰਨਵਾਦ ਜੀ।